ਜਿਹੜਾ ਹਰਦੀਪ ਨਿੱਜਰ ਭਾਰਤੀ ਏਜੰਸੀਆਂ ਦੇ ਵੱਲੋਂ ਉਹਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ, ਹਰਦੀਪ ਨਿੱਜਰ ਘਰ ਘਰ ਵਿੱਚ ਜੰਮ ਪਏਗਾ। ਅਸੀਂ ਖਾਲਿਸਤਾਨੀ ਦੋ ਜਾਂ ਚਾਰ ਨਹੀਂ, ਤੁਸੀਂ ਸਾਨੂੰ ਮਾਰਿਆ ਪਰ ਅਸੀਂ ਸਾਡੇ ਘਰ ਘਰ ਦੇ ਵਿੱਚ, ਅਸੀਂ ਹਰ ਘਰ ਦੇ ਵਿੱਚ ਇੱਕ ਨਿੱਜਰ ਪੈਦਾ ਕਰ ਦਿੱਤਾ। ਹਰ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਹੀਦ ਜਥੇਦਾਰ ਨਿੱਜਰ ਦੀ ਫੋਟੋ ਲੱਗੀ। ਗਦਾਰਾਂ ਦੀਆਂ ਫੋਟੋ ਨਹੀਂ ਲੱਗਦੀਆਂ, ਉਹਨਾਂ ਯੋਧਿਆਂ ਦੀਆਂ ਫੋਟੋ ਲੱਗਦੀਆਂ ਜਿਹੜੇ ਤਲੀ ਤੇ ਰੱਖ ਕੇ ਖੰਡੇ ਦੀ ਧਾਰ ਤੇ ਨੱਚਦੇ ਨੇ। ਸਿੱਖ ਕੌਮ ਕਦੀ ਵੀ ਆਪਣੇ ਯੋਧਿਆਂ ਨੂੰ, ਆਪਣੇ ਸ਼ਹੀਦਾਂ ਨੂੰ ਕਦੀ ਵੀ ਉਹਨਾਂ ਨੂੰ ਭੁਲਾਉਂਦੀ ਨਹੀਂ। ਪੰਜਾਬ ਦੇ ਵਿੱਚ ਵੋਟਾਂ ਜਿਹੜੀਆਂ ਨੇ ਉਹ 4 ਜੂਨ ਨੂੰ ਰੱਖੀਆਂ ਨੇ, ਕਿਉਂਕਿ ਉਸ ਦਿਨ ਦਰਬਾਰ ਸਾਹਿਬ ਤੇ ਉਹਨਾਂ ਅਟੈਕ ਵੀ ਕੀਤਾ ਸੀ। ਸਿੱਖੋ, ਸਾਨੂੰ ਸਮਝਣਾ ਪੈਣਾ ਕਿ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਬਹੁਤ ਮਾੜੀਆਂ ਨੇ। ਅਕਾਲ ਤਖਤ ਸਾਹਿਬ ਢਹਿ ਢੇਰੀ ਕਰ ਦਿੱਤਾ ਗਿਆ। ਉਹ ਲੋਕ ਵੋਟਾਂ ਪਾ ਕੇ ਨੱਚਣਗੇ, ਲੱਡੂ ਵੰਡਣਗੇ, ਪਰ ਸਾਡਾ ਆਪਾਂ ਸਿੱਖਾਂ ਨੇ ਵੇਖਣਾ ਸਾਡੇ ਨਾਲ ਕੀ ਹੋਇਆ। ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲੇਂਗੇ ਸੀਸ ਪਰ ਬੜੀ ਕਰੇਗੀ ਮੌਜ। ਸਿੱਖ ਕੌਮ ਦੇ ਵਾਰਸੋ, ਅੱਜ 325ਵੀਂ ਖਾਲਸਾ ਸਾਜਨਾ ਦਿਵਸ ਦੀ ਮੈਂ ਸਮੁੱਚੀ ਸਿੱਖ ਕੌਮ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ। ਨਾਲ ਦੇ ਨਾਲ ਦਸ਼ਮੇਸ਼ ਦਰਬਾਰ ਗੁਰਦੁਆਰਾ ਸਾਹਿਬ ਨੂੰ ਇਹ ਵਧਾਈ ਵੀ ਦਿੰਦਾ ਹਾਂ ਕਿ ਜਿਨ੍ਹਾਂ ਨੇ ਪਿਛਲੇ ਸਾਲ ਇਸੇ ਧਰਤੀ ਦੇ ਉੱਤੇ, ਇਸੇ ਸਟੇਜ ਦੇ ਉੱਤੋਂ ਸਾਡੇ ਸ਼ਹੀਦ ਜਥੇਦਾਰ ਹਰਦੀਪ ਸਿੰਘ ਜੀ ਨਿੱਜਰ, ਜਿਨ੍ਹਾਂ ਨੇ ਇੱਥੇ ਐਲਾਨ ਕੀਤਾ ਸੀਗਾ ਕਿ ਖਾਲਿਸਤਾਨ ਦੀਆਂ ਵੋਟਾਂ ਸਰੀ ਦੇ ਵਿੱਚ ਸ਼ਹੀਦ ਜਥੇਦਾਰ ਤਲਵਿੰਦਰ ਸਿੰਘ ਪਰਮਾਰ ਦੇ ਨਾਂ ਤੇ ਪੈਣਗੀਆਂ, ਉਹ ਵੋਟਾਂ ਤੋਂ ਪੈਣ ਤੋਂ ਪਹਿਲਾਂ ਭਾਰਤੀ ਏਜੰਸੀਆਂ ਨੇ ਸਾਡੇ ਉਸ ਯੋਧੇ ਨੂੰ, ਹਰਦੀਪ ਸਿੰਘ ਨਿੱਜਰ ਨੂੰ, ਇਸੇ ਹੀ ਧਰਤੀ ਦੇ ਉੱਤੇ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਪਰ ਸਿੱਖ ਕੌਮ ਨੇ, ਸਿੱਖ ਫਾਰ ਜਸਟਿਸ ਨੇ ਇਹ ਅਹਿਦ ਕਰ ਲਿਆ ਕਿ ਜਿਹੜਾ ਹਰਦੀਪ ਨਿੱਜਰ ਭਾਰਤੀ ਏਜੰਸੀਆਂ ਦੇ ਵੱਲੋਂ ਉਹਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ, ਹਰਦੀਪ ਨਿੱਜਰ ਘਰ ਘਰ ਵਿੱਚ ਜੰਮ ਪਏਗਾ। ਉਹ ਤੁਸੀਂ ਰਿਕਾਰਡ ਤੋੜ ਵੋਟਾਂ ਸਰੀ ਦੇ ਵਿੱਚ ਪਹਿਲੇ ਪੜਾਅ ਦੇ ਵਿੱਚ ਪਾਈਆਂ, ਰਿਕਾਰਡ ਤੋੜ ਕਰ ਦਿੱਤਾ। ਦੂਸਰੇ ਪੜਾਅ ਦੀਆਂ ਵੋਟਾਂ ਤੁਸੀਂ ਫੇਰ ਦੁਬਾਰਾ ਉਸੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਪਾਈਆਂ। ਭਾਰਤੀ ਏਜੰਸੀਆਂ ਦੇ ਵੱਲੋਂ ਤੁਹਾਡੇ ਸੈਂਟਰ ਵੀ ਕੈਂਸਲ ਕਰਾਏ ਗਏ, ਪਰ ਤੁਹਾਡੇ ਕੋਲ ਜਥੇਦਾਰ ਸਾਹਿਬ ਦਾ ਨਾਂ ਦੇ ਉੱਤੇ ਬਣਿਆ ਗਿਆ ਹਾਲ, ਉਹ ਸਕੂਲ, ਉਸ ਦੇ ਵਿੱਚ ਵੋਟਾਂ ਪਈਆਂ। ਤੁਸੀਂ ਉਹਦੇ ਵਿੱਚ ਫੇਰ ਰਿਕਾਰਡ ਤੋੜ ਵੋਟਾਂ ਪਾ ਕੇ ਭਾਰਤੀ ਗੌਰਮੈਂਟ ਦੀਆਂ ਹਿੱਕ ਦੇ ਉੱਤੇ ਠੱਪਾ ਕਰ ਦਿੱਤਾ ਕਿ ਅਸੀਂ ਖਾਲਿਸਤਾਨੀ ਦੋ ਜਾਂ ਚਾਰ ਨਹੀਂ, ਤੁਸੀਂ ਸਾਨੂੰ ਮਾਰਿਆ ਪਰ ਅਸੀਂ ਸਾਡੇ ਘਰ ਘਰ ਦੇ ਵਿੱਚ, ਅਸੀਂ ਹਰ ਘਰ ਦੇ ਵਿੱਚ ਇੱਕ ਨਿੱਜਰ ਪੈਦਾ ਕਰ ਦਿੱਤਾ, ਜਿਹੜਾ ਦੁਨੀਆ ਦੇ ਹਰ ਕੋਨੇ ਦੇ ਵਿੱਚ, ਹਰ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਹੀਦ ਜਥੇਦਾਰ ਨਿੱਜਰ ਦੀ ਫੋਟੋ ਲੱਗੀ। ਗਦਾਰਾਂ ਦੀਆਂ ਫੋਟੋ ਨਹੀਂ ਲੱਗਦੀਆਂ, ਉਹਨਾਂ ਯੋਧਿਆਂ ਦੀਆਂ ਫੋਟੋ ਲੱਗਦੀਆਂ ਜਿਹੜੇ ਤਲੀ ਤੇ ਰੱਖ ਕੇ ਖੰਡੇ ਦੀ ਧਾਰ ਤੇ ਨੱਚਦੇ ਨੇ। ਸਿੱਖ ਕੌਮ ਕਦੀ ਵੀ ਆਪਣੇ ਯੋਧਿਆਂ ਨੂੰ, ਆਪਣੇ ਸ਼ਹੀਦਾਂ ਨੂੰ ਕਦੀ ਵੀ ਉਹਨਾਂ ਨੂੰ ਭੁਲਾਉਂਦੀ ਨਹੀਂ। ਅੱਜ ਸਾਡੀ ਭੈਣ ਇੱਥੇ ਆਈ, ਤੁਸੀਂ ਵੇਖਿਆ ਉਸ ਬੰਦੇ ਦਾ ਨਾਂ ਛੀਨੇ ਦਾ, ਹਰ ਘਰ ਦੇ ਵਿੱਚ ਤੇ ਪੁਲਿਸ ਥਰ ਥਰ ਕੰਬਦੀ ਸੀ ਉਹਦੇ ਕੋਲੋਂ। ਅੱਜ ਉਸ ਭੈਣ ਦੇ ਦਰਸ਼ਨ ਅਸੀਂ ਕੀਤੇ, ਬੜਾ ਮਾਣ ਪ੍ਰਾਪਤ ਹੁੰਦਾ। ਸਾਡੀਆਂ ਜਿਹੜੀਆਂ ਭੈਣਾਂ ਨੇ, ਉਹ ਸਾਡਾ ਵਿਰਸਾ ਹੈ ਸਾਡੇ ਸ਼ਹੀਦਾਂ ਦਾ। ਅਸੀਂ ਉਹਨਾਂ ਨੂੰ ਕਿਹਨੇ ਸਾਂਭਣਾ? ਅਸੀਂ ਸਾਂਭਣਾ ਸਾਰਿਆਂ ਨੇ। ਜੇ ਆਪਾਂ ਸਾਂਭਣਾ ਤੇ ਤਾਂ ਹੀ ਅਗਲੇ ਪੁੱਤ ਜਿਹੜੇ ਆ, ਮਾਵਾਂ ਜਿਹੜੀਆਂ ਅਗਲੇ ਪੁੱਤ ਕੌਮ ਦੇ ਵਾਸਤੇ, ਸ਼ਹਾਦਤ ਦੇ ਵਾਸਤੇ ਤੁਹਾਨੂੰ ਦੇਣਗੇ। ਅਗਲਾ ਪੜਾਓ ਜਿਹੜੀਆਂ ਵੋਟਾਂ ਦਾ ਵਾ ਕਿ ਆਪਾਂ ਕੈਲੀਫੋਰਨੀਆ ਦੇ ਵਿੱਚ ਵੋਟਾਂ ਪਾਈਆਂ, ਰਿਕਾਰਡ ਤੋੜ ਵੋਟਾਂ ਪਾਤੀਆਂ ਕੈਲੀਫੋਰਨੀਆ ਨੇ ਗਦਰੀ ਬਾਬੇ ਦੀ ਧਰਤੀ ਦੇ ਉੱਤੇ। ਹੁਣ ਅਗਲੇ ਪੜਾਅ ਦੀਆਂ ਵੋਟਾਂ ਤੋਂ ਪਹਿਲੋਂ ਇੱਕ ਅੱਜ ਨਵੀਂ ਮੁਹਿੰਮ ਫੇਰ ਗੁਰਦੁਆਰਾ ਦਸ਼ਮੇਸ਼ ਦਰਬਾਰ ਤੋਂ ਚੱਲੀ ਆ ਕਿ ਜਿੰਨੇ ਆਪਾਂ ਲੋਕ ਇੱਥੇ 5-6 ਲੱਖ ਆਏ ਆ, ਸਾਡੇ ਸਾਰਿਆਂ ਦੇ ਰਿਸ਼ਤੇਦਾਰ, ਭੈਣ ਭਰਾ ਪੰਜਾਬ ਦੀ ਧਰਤੀ ਤੇ ਰਹਿੰਦੇ ਨੇ। ਆਪਾਂ ਇੱਥੋਂ ਉਹਨਾਂ ਦੀਆਂ ਵੋਟਾਂ ਬਣਾਉਣੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਪੰਜਾਬ ਰੈਫਰੈਂਡਮ ਕਮਿਸ਼ਨ ਜਿਹੜਾ ਕਿ ਜ਼ੋਰ ਲਾ ਰਿਹਾ ਕਿ ਪੰਜਾਬ ਦੇ ਵਿੱਚ ਵੋਟਾਂ ਖਾਲਿਸਤਾਨ ਦੀਆਂ ਪੈਣ, ਜੇ ਭਾਰਤੀਆਂ ਨੇ ਨਾ ਪੈਣ ਦਿੱਤੀਆਂ ਤੇ ਜਿਹੜੀ ਵੋਟ ਤੁਸੀਂ ਇੱਥੇ ਰਜਿਸਟਰ ਕਰਾਓਗੇ, ਉਹ ਵੋਟ ਪੋਲ ਕਰਵਾਈ ਜਾਊਗੀ। ਜੇਕਰ ਆਪਾਂ ਇੱਥੇ ਖਾਲਿਸਤਾਨ ਬਣਾਉਣਾ ਚਾਹੁੰਦੇ ਆ, ਵੇਖੀਏ ਭਲਾ ਤੁਹਾਡੇ ਵਿੱਚੋਂ ਕਿੰਨੇ ਖਾਲਿਸਤਾਨੀ ਨੇ, ਕਰੋ ਹੱਥ ਖੜੇ ਭਲਾ। ਕੀ ਆਪਾਂ ਚਾਹੁੰਦੇ ਖਾਲਿਸਤਾਨ? ਖਾਲਿਸਤਾਨ, ਖਾਲਿਸਤਾਨ, ਖਾਲਿਸਤਾਨ। ਉਸ ਤੋਂ ਪਹਿਲਾਂ ਮੈਂ ਦੱਸ ਦਵਾਂ ਕਿ 28 ਜੁਲਾਈ ਨੂੰ ਜਿਹੜੀਆਂ ਕੈਲਗਰੀ ਦੇ ਵਿੱਚ ਵੋਟਾਂ ਪੈਣੀਆਂ ਨੇ, ਤੁਹਾਡੇ ਕੈਲਗਰੀ ਦੇ ਅੱਜ ਸਾਡੇ ਭੈਣ ਭਰਾ ਸਾਨੂੰ ਬਹੁਤ ਮਿਲੇ ਨੇ ਇਸ ਨਗਰ ਕੀਰਤਨ ਦੇ ਵਿੱਚ। ਤੁਹਾਡੇ ਸਾਰਿਆਂ ਦੇ ਰਿਸ਼ਤੇਦਾਰ, ਭੈਣ ਭਰਾ ਕੈਲਗਰੀ ਦੇ ਵਿੱਚ ਰਹਿੰਦੇ ਨੇ। ਅਸੀਂ ਸਾਰੇ ਨਗਰ ਕੀਰਤਨ ਜਿਹੜੇ ਆ ਉਹ ਅਟੈਂਡ ਕਰਾਂਗੇ ਤੇ ਪੰਜਾਬ ਦੀ ਆਜ਼ਾਦੀ ਦੀਆਂ ਵੋਟਾਂ ਜਿਹੜੀਆਂ ਨੇ, ਕਿਉਂਕਿ ਭਾਰਤੀਆਂ ਨੇ ਪੰਜਾਬ ਦੇ ਵਿੱਚ ਵੋਟਾਂ ਜਿਹੜੀਆਂ ਨੇ ਉਹ 4 ਜੂਨ ਨੂੰ ਰੱਖੀਆਂ ਨੇ, ਕਿਉਂਕਿ ਉਸ ਦਿਨ ਦਰਬਾਰ ਸਾਹਿਬ ਤੇ ਉਹਨਾਂ ਅਟੈਕ ਵੀ ਕੀਤਾ ਸੀ। ਸਿੱਖੋ, ਸਾਨੂੰ ਸਮਝਣਾ ਪੈਣਾ ਕਿ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਬਹੁਤ ਮਾੜੀਆਂ ਨੇ। ਇਸ ਕਰਕੇ ਜਿੱਦਣ ਉਹ ਜਿੱਤ ਗਏ, 4 ਤਰੀਕ ਨੂੰ ਵੋਟਾਂ ਪੈਣੀਆਂ, 6 ਤਰੀਕ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਜਿਨ੍ਹਾਂ ਨੂੰ ਸ਼ਹੀਦ ਕੀਤਾ ਗਿਆ, ਅਕਾਲ ਤਖਤ ਸਾਹਿਬ ਢਹਿ ਢੇਰੀ ਕਰ ਦਿੱਤਾ ਗਿਆ, ਉਹ ਲੋਕ ਵੋਟਾਂ ਪਾ ਕੇ ਨੱਚਣਗੇ, ਲੱਡੂ ਵੰਡਣਗੇ। ਪਰ ਸਾਡਾ ਆਪਾਂ ਸਿੱਖਾਂ ਨੇ ਵੇਖਣਾ ਸਾਡੇ ਨਾਲ ਕੀ ਹੋਇਆ। ਸਾਡਾ ਅਕਾਲ ਤਖਤ ਢਾਹ ਤਾ ਜਿਹੜਾ ਸਾਨੂੰ ਸਵਾਸਾਂ ਤੋਂ ਪਿਆਰਾ ਵਾ। ਇਸ ਕਰਕੇ ਅਗਲੀਆਂ ਵੋਟਾਂ 28 ਜੁਲਾਈ ਨੂੰ ਪਲੀਜ਼ ਜਿਹੜੀਆਂ ਪੈਣੀਆਂ ਨੇ, ਉਹਦੇ ਵਿੱਚ ਉੱਥੇ ਆਪਣਾ ਸਾਥ ਦਿਓ ਕੈਲਗਰੀ ਦੇ ਵਿੱਚ। ਅਖੀਰ ਦੇ ਵਿੱਚ ਕੇਸਰੀ ਖੰਡਾ ਖਾਲਿਸਤਾਨ, ਟੁਕੜੇ ਟੁਕੜੇ ਕਰ ਦਿਆਂਗੇ ਹਿੰਦੁਸਤਾਨ।